ਲੀਵਰ ਦੀ ਬਿਮਾਰੀ ਦੇ ਕਾਰਨ ਪੂਰਾ ਸਰੀਰ ਪਿੰਜਰ ਬਣ ਜਾਂਦਾ ਹੈਗਾ ਤੇ ਇੱਕ ਮਸ਼ਹੂਰ ਅਦਾਕਾਰ ਦੀ ਜਾਨ ਚਲੀ ਜਾਂਦੀ ਹੈ। ਇਹ ਗਲਤੀ ਤੇ ਇਹ ਲੱਛਣ ਕਿਤੇ ਤੁਸੀਂ ਵੀ ਨਾ ਅ, ਜੋ ਕਿ ਨਜ਼ਰਅੰਦਾਜ਼ ਕਰ ਦਿਓ ਤੇ ਗਲਤੀ ਭੁੱਲ ਕੇ ਵੀ ਤੁਸੀਂ ਵੀ ਨਾ ਕਰ ਬੈਠਿਓ। ਇਹ ਖਬਰ ਕਿਹਦੀ ਹੈਗੀ ਹੈ ਤੇ ਮੈਂ ਕਿਹੜੇ ਅਦਾਕਾਰ ਦੀ ਗੱਲ ਕਰ ਰਹੀ ਹਾਂ, ਇਹ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਤੇ ਲੀਵਰ ਦੇ ਵਿੱਚ ਕਿਹੜੀ ਬਿਮਾਰੀ ਸੀਗੀ ਜਿਸ ਕਰਕੇ ਉਸ ਦਾ ਪੂਰਾ ਸਰੀਰ ਪਿੰਜਰ ਬਣ ਗਿਆ, ਇੱਥੋਂ ਤੱਕ ਕਿ ਉਸ ਦੀ ਜਾਨ ਵੀ ਚਲੀ ਗਈ ਤੇ ਉਸ ਨੂੰ ਬਚਾਇਆ ਵੀ ਨਹੀਂ ਜਾ ਸਕਿਆ। ਤੁਹਾਨੂੰ ਦੱਸ ਦਈਏ ਕਿ ਮਨੋਰੰਜਨ ਜਗਤ ਦੇ ਵਿੱਚ ਅ, ਜੋ ਕਿ ਇਸ ਸਮੇਂ ਮਾਤਮ ਦਾ ਮਾਹੌਲ ਹੈਗਾ। ਦੱਸ ਦਈਏ ਕਿ ਮਸ਼ਹੂਰ ਅਦਾਕਾਰ ਅਭਿਨੈ ਕਿੰਗਰ ਦਾ ਦੇਹਾਂਤ ਹੋ ਗਿਆ ਸੀ। ਇਸ ਦਾ ਇਹ ਜੋ ਕਿ ਜਿਸ ਦੇ ਨਾਲ ਤਾਮਿਲ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਤੇ ਉਹ ਸਿਰਫ ਚੁਤਾਲੀ ਸਾਲਾਂ ਦੇ ਸਨ। ਇੰਨੀ ਛੋਟੀ ਉਮਰ ਦੇ ਵਿੱਚ ਲੀਵਰ ਦੀ ਬਿਮਾਰੀ ਅਦਾਕਾਰ ਦੀ ਮੌਤ ਦਾ ਵੱਡਾ ਕਾਰਨ ਬਣੀ। ਅਭਿਨੈ ਕਈ ਸਾਲਾਂ ਤੋਂ ਲੀਵਰ ਦੀ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਸੀ। ਉਹਨਾਂ ਦੀ ਆਪਣੀ ਸਿਹਤ ਬਾਰੇ ਕੁਝ ਜ਼ਿਆਦਾ ਗੱਲ ਨਹੀਂ ਕੀਤੀ ਸੀਗੀ, ਪਰ ਉਹਨਾਂ ਦਾ ਇੱਕ ਵੀਡੀਓ ਇਸ ਸਮੇਂ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਕਮਜ਼ੋਰ ਅਤੇ ਕੰਕਾਲ ਵਰਗੇ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈਗਾ ਕਿ ਅਭਿਨੈ ਆਪਣੇ ਇਲਾਜ ਦੇ ਦੌਰਾਨ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਸੀ। ਉਹਨਾਂ ਨੇ ਮਦਦ ਵੀ ਦੀ ਵੀ ਜੋ ਕਿ ਮਦਦ ਦੀ ਵੀ ਮੰਗ ਕੀਤੀ ਸੀਗੀ। ਹਾਲਾਂਕਿ ਹੁਣ ਉਹ ਸਾਡੇ ਵਿੱਚ ਨਹੀਂ ਹੈ। ਉਹਨਾਂ ਦੀ ਬਿਮਾਰੀ ਨੇ ਲੋਕਾਂ ਨੂੰ ਲੀਵਰ ਦੀ ਰੱਖਿਆ ਦੀ ਮਹੱਤਤਾ ਦੇ ਵੱਲ ਧਿਆਨ ਦੇਣ ਦੇ ਲਈ ਕਾਫੀ ਮਜਬੂਰ ਕੀਤਾ। ਹੁਣ ਜਾਣਦੇ ਹਾਂ ਵੀ ਆਖਿਰ ਲੀਵਰ ਦੀ ਬਿਮਾਰੀ ਹੈ ਕੀ। ਲੀਵਰ ਸਾਡੇ ਸਰੀਰ ਦਾ ਇੱਕ ਅਜਿਹਾ ਅੰਗ ਹੁੰਦਾ ਹੈ ਜਿਸ ਦਾ ਕੰਮ ਚੌਵੀ ਘੰਟੇ ਚੱਲਣਾ ਹੁੰਦਾ ਹੈ। ਇਹ ਕਿਸੇ ਵੀ ਹੋਰ ਅੰਗ ਦੇ ਨਾਲੋਂ ਜ਼ਿਆਦਾ ਕੰਮ ਕਰਦਾ ਹੈ। ਇਸ ਲਈ ਲੀਵਰ ਦੀ ਰੱਖਿਆ ਕਰਨਾ ਬਹੁਤ ਜ਼ਰੂਰੀ ਹੈ। ਲੀਵਰ ਸਾਨੂੰ ਭੋਜਨ ਨੂੰ ਹਜ਼ਮ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਇਸ ਅੰਗ ਦਾ ਕੰਮ ਖੂਨ ਨੂੰ ਸ਼ੁੱਧ ਕਰਕੇ ਸਰੀਰ ਨੂੰ ਪੋਸ਼ਣ ਪ੍ਰਦਾਨ ਕਰਨਾ ਹੈ। ਜਦੋਂ ਲੀਵਰ ਦੇ ਵਿੱਚ ਚਰਬੀ ਇਕੱਠੀ ਹੋ ਜਾਂਦੀ ਹੈ ਤਾਂ ਇਹ fatty liver, liver cirrhosis, liver fail ਹੋਣ ਅਤੇ ਇੱਥੋਂ ਤੱਕ ਕਿ ਕੈਂਸਰ ਦਾ ਵੀ ਕਾਰਨ ਬਣ ਸਕਦੀ ਹੈ। ਲੀਵਰ ਦੀਆਂ ਬਿਮਾਰੀਆਂ ਦੇ ਵਿੱਚ ਹੈਪੇਟਾਈਟਸ A, B, C ਅਤੇ D ਸ਼ਾਮਿਲ ਨੇ, ਜੋ ਕਿ ਖਤਰਨਾਕ ਬਿਮਾਰੀਆਂ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਲੀਵਰ ਦੀ ਰੱਖਿਆ ਕਰਨਾ ਕਿਉਂ ਜ਼ਰੂਰੀ ਹੈ? ਤਾਂ ਮੇਦਾਂਤਾ ਹਸਪਤਾਲ ਦੇ ਡਾਕਟਰ ਅਨੁਸਾਰ ਚੰਗੇ ਲੀਵਰ ਦੀ ਸਿਹਤ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੀਵਰ ਸਾਡੇ ਸਰੀਰ ਨੂੰ ਆਟੋ ਇਮਿਊਨ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਆਟੋ ਇਮਿਊਨ ਬਿਮਾਰੀਆਂ ਵੀ ਬਹੁਤ ਖਤਰਨਾਕ ਹੁੰਦੀਆਂ ਨੇ। ਲੀਵਰ ਦਾ ਨੁਕਸਾਨ ਸਰੀਰ ਦੇ ਹੋਰ ਅੰਗਾਂ ਨੂੰ ਵੀ ਕਾਫੀ ਪ੍ਰਭਾਵਿਤ ਕਰਦਾ ਹੈ। ਹੁਣ ਗੱਲ ਇਹ ਆਉਂਦੀ ਵੀ ਲੀਵਰ ਦੀ ਬਿਮਾਰੀ ਦੇ ਕਾਰਨ ਕੀ ਹੋ ਸਕਦੇ ਨੇ, ਆਖਿਰ ਲੀਵਰ ਦੀ ਬਿਮਾਰੀ ਕਿਉਂ ਹੁੰਦੀ ਹੈ? ਲੀਵਰ ਦੀਆਂ ਬਿਮਾਰੀਆਂ ਦੇ ਕਈ ਕਾਰਨ ਹੋ ਸਕਦੇ ਨੇ। ਸਿਗਰਟ ਨੋਸ਼ੀ ਅਤੇ ਸ਼ਰਾਬ ਦਾ ਸੇਵਨ ਸਭ ਤੋਂ ਆਮ ਲੱਛਣ ਹੈ। ਇਸ ਤੋਂ ਇਲਾਵਾ ਫੈਟੀ ਲੀਵਰ ਤੋਂ ਅ, ਜੋ ਕਿ ਫੈਟੀ ਲੀਵਰ ਹੋਰ ਲੀਵਰ ਦੀਆਂ ਬਿਮਾਰੀਆਂ ਦੇ ਵਿੱਚ ਯੋਗਦਾਨ ਪਾਉਂਦਾ ਹੈ, ਜਿਵੇਂ ਕਿ ਜੰਕ ਫੂਡ ਦਾ ਸੇਵਨ, ਮੋਟਾਪਾ, ਮਾੜੀਆਂ ਖਾਣ ਪੀਣ ਦੀਆਂ ਆਦਤਾਂ, ਗੈਰ ਸਿਹਤਮੰਦ ਜੀਵਨ ਸ਼ੈਲੀ ਅਤੇ ਲਾਗ ਸਾਰੇ ਲੀਵਰ ਦੀ ਬਿਮਾਰੀ ਦੇ ਵਿੱਚ ਯੋਗਦਾਨ ਪਾਉਂਦੇ ਨੇ। ਫਿਰ ਧਿਆਨ ਨਾਲ ਜ਼ਰੂਰ ਸੁਣਿਓ ਇਸ ਅ, ਗੱਲ ਨੂੰ ਕਿ ਲੀਵਰ ਦੀ ਬਿਮਾਰੀ ਦੇ ਲੱਛਣ ਕੀ ਹੁੰਦੇ ਨੇ, ਤਾਂ ਲੀਵਰ ਦੀ ਬਿਮਾਰੀ ਦੇ ਸ਼ੁਰੂਆਤੀ ਲੱਛਣ ਅਕਸਰ ਹਲਕੇ ਹੁੰਦੇ ਨੇ। ਇਸ ਦੇ ਨਾਲ ਅਕਸਰ ਬਿਮਾਰੀ ਦਾ ਪਤਾ ਲਗਾਉਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਲੀਵਰ ਦੀ ਬਿਮਾਰੀ ਦੇ ਲੱਛਣਾਂ ਦੇ ਵਿੱਚ ਪੇਟ ਦੇ ਉੱਪਰਲੇ ਹਿੱਸੇ ਦੇ ਵਿੱਚ ਦਰਦ, ਸਵੇਰ ਦੀ ਉਲਟੀ ਜਾਂ ਫਿਰ ਮਤਲੀ ਅਤੇ ਪੀਲੀਆ ਸ਼ਾਮਿਲ ਨੇ। ਅਦਾਕਾਰ ਅਭਿਨੇ ਲੰਬੀ ਬਿਮਾਰੀ ਦੇ ਕਾਰਨ ਕਮਜ਼ੋਰ ਹੋ ਗਿਆ ਸੀਗਾ ਤੇ ਉਸ ਦਾ ਭਾਰ ਦਿਨੋ ਦਿਨ ਬਹੁਤ ਘੱਟ ਹੋ ਗਿਆ ਸੀਗਾ। ਤੇ ਇਹ ਲੱਛਣ ਨੇ ਜੋ ਕਿ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਆਉਂਦਾ ਹੈ ਵੀ ਅਚਾਨਕ ਭਾਰ ਘਟਣਾ, ਭੁੱਖ ਨਾ ਲੱਗਣਾ, ਵਾਰ-ਵਾਰ ਪੀਲਾ ਜਾਂ ਫਿਰ ਲਾਲ ਪਿਸ਼ਾਬ ਆਉਣਾ, ਕਮਜ਼ੋਰੀ ਅਤੇ ਥਕਾਵਟ ਮਹਿਸੂਸ ਹੋਣਾ, ਲੂਜ਼ ਮੋਸ਼ਨ ਹੋਣਾ, ਦਸਤ ਹੋਣਾ ਤੇ ਲੱਤਾਂ ਦੇ ਵਿੱਚ ਸਵੈਲਿੰਗ ਯਾਨੀ ਕਿ ਸੋਜ ਆਉਣਾ। ਤਾਂ ਇਹ ਲੱਛਣ ਹੁੰਦੇ ਨੇ ਜਦੋਂ ਤੁਹਾਡੀ ਲੀਵਰ ਦੇ ਵਿੱਚ ਬਿਮਾਰੀ ਹੁੰਦੀ ਹੈ, ਤਾਂ ਇਹ ਲੱਛਣ ਹੁੰਦੇ ਨੇ। ਤਾਂ ਇਹਨਾਂ ਲੱਛਣਾਂ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਤੁਸੀਂ ਨਾ ਕਰਿਓ।